ਸੱਜਣ ਮੈਂਬਰ ਸਰਪੰਚ ਜੋ ਥੋੜ੍ਹਾ ਲੇਟ ਪਹੁੰਚੇ, ਉਹਨਾਂ ਦੇ ਸਵਾਗਤ ਆ। ਆਪਾਂ ਚਾਹ ਛਕ ਕੇ, ਪਕੌੜੇ ਛਕ ਕੇ ਤੇ ਸਟੇਜਾਂ ਕੁਰਸੀਆਂ ਤੇ ਸਜੀਏ। ਅੱਜ ਸਾਡੇ ਵਿੱਚ ਕੋਹੜ ਵਾ, ਲਗਭਗ ਕਈ ਲੋਕ, ਸਾਡਾ ਨਾਮ ਨਾ ਜਾਵੇ, ਕਿਤੇ ਨਾ ਕਿਤੇ ਸਾਡੀ ਜੋ ਚਿੱਟਾ ਜਾਂ ਨਸ਼ਾ ਵੇਚਦਾ ਵਾ, ਉਹਦੇ ਨਾਲ ਸਾਡੀ ਦੁਸ਼ਮਣੀ ਨਾ ਪੈ ਜਾਵੇ। ਸੋ ਸਾਰੇ ਹੀ ਅਸੀਂ ਬਾਲ ਬੱਚਿਆਂ ਵਾਲੇ ਸੀ, ਪਰ ਮਨ ਵਿੱਚ ਇੱਕ ਚਾਅ ਸੀ ਕਿ ਅਸੀਂ ਇਸ ਦੇ ਸਾਥ ਵਿੱਚ। ਸੋ ਅੱਜ ਜੋ ਤੁਹਾਨੂੰ
ਫਤਿਹ ਦੀ ਸਾਂਝ ਪਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਮਕਸਦ ਨਾਲ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਔਰ ਮਕਸਦ ਵੀ ਬਹੁਤ ਨੇਕ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਪਿੰਡਾਂ ਦੇ ਵਿੱਚ ਇਹ ਸਭ ਕੁਝ ਜੋ ਨਸ਼ੇ ਨੇ, ਇਹਨਾਂ ਨੂੰ ਬੰਦ ਕਰੀਏ। ਹਕੀਕਤ ਇਹ ਹੈ ਕਿ ਜਦੋਂ ਤੱਕ ਅਸੀਂ ਨਹੀਂ ਬੰਦ ਕਰਾਂਗੇ, ਉਦੋਂ ਤੱਕ ਨਸ਼ੇ ਬੰਦ ਹੋਣੇ ਵੀ ਨਹੀਂ। ਇਹ ਸੱਚਾਈ ਹੈ। ਪੁਲਿਸ ਪਰਚਾ ਕਰ ਦੇਗੀ, ਅਸੀਂ ਆਪਣੇ ਸੱਜਣਤਾਈ ਦੇ ਵਿੱਚ ਆ ਕੇ ਤੋ ਉਸ ਬੰਦੇ ਦੀ ਜ਼ਮਾਨਤ ਕਰਾ ਲਾਂਗੇ। ਮਤਲਬ ਕੀ ਹੋਇਆ? ਕਿਸੇ ਨਾ ਕਿਸੇ ਤਰੀਕੇ ਨਾਲ ਸਾਡੀ ਤਾਰ ਜੁੜੀ ਹੋਈ ਆ ਤੇ ਅਸੀਂ ਉਹਨੂੰ ਫੇਰ ਬਾਹਰ ਲੈ ਆਵਾਂਗੇ ਤੇ ਫੇਰ ਉਹ ਕੰਮ ਉਦਾਂ ਹੀ ਚੱਲਦਾ ਰਹੇਗਾ। ਤੋ ਨਸ਼ੇ ਬੰਦ ਕਰਨ ਵਾਸਤੇ ਦੋ ਤਿੰਨ ਕੰਮ ਬਹੁਤ ਸੌਖੇ ਆ ਔਰ ਤੁਸੀਂ ਕਰ ਵੀ ਸਕਦੇ ਹੋ, ਬਹੁਤਾ ਫੋਰਸ ਲਾਉਣ ਦੀ ਜ਼ਰੂਰਤ ਨਹੀਂ ਆ। ਸੀਐਮ ਸਾਹਿਬ ਵੱਲੋਂ ਇੱਕ ਜੋ WhatsApp number ਦਿੱਤਾ ਗਿਆ ਆ, ਮੈਂ ਪਿੰਡਾਂ ਦੇ ਵਿੱਚ ਜਾ ਕੇ ਵੱਖੋ ਵੱਖਰੇ ਪਿੰਡਾਂ, ਤਕਰੀਬਨ ਮੈਂ 90 ਪਲੱਸ ਪਿੰਡਾਂ ਦੇ ਵਿੱਚ ਗਿਆ ਇਸ ਮੁਹਿੰਮ ਤਹਿਤ ਔਰ ਮੈਂ ਸਾਰਿਆਂ ਨੂੰ ਬੇਨਤੀ ਕੀਤੀ ਔਰ ਮੇਰੇ ਖਿਆਲ ਨਾਲ ਤੁਸੀਂ ਜਿੰਨੇ ਵੀ ਇੱਥੇ ਬੈਠੇ ਹੋ, ਮੇਰੇ ਸਾਰੇ ਹੀ ਮੋਹਤਬਰ ਸੱਜਣ ਵੀਰ ਕਿਹਾ ਸੀ। ਸਭ ਤੋਂ ਪਹਿਲਾਂ ਤੇ ਜਿਹੜਾ ਨੰਬਰ ਦਿੱਤਾ ਹੋਇਆ, ਉੱਤੇ ਮੈਸੇਜ ਕਰਨਾ ਹੈ, ਕੌਣ ਨਸ਼ਾ ਕਰਦਾ ਹੈ, ਕੌਣ ਵੇਚਦਾ ਹੈ।
ਤੇ ਕਾਂਗਰਸ ਨੇ ਉਹਨੂੰ ਮੰਤਰੀ ਬਣਾ ਦਿੱਤਾ। ਤੋ ਇਹੋ ਜਿਹੀ ਸੋਚ ਇਹਨਾਂ ਲੋਕਾਂ ਦੀ, ਜਿਹੜੇ ਬੰਦੇ ਇਸ ਪੋਜੀਸ਼ਨ 'ਚ ਚਲੇ ਜਾਂਦੇ ਆ, ਇਹਨਾਂ ਨੂੰ ਤੇ ਵੈਸੇ ਵੀ ਬਹੁਤ ਚੰਗੀ ਤਰ੍ਹਾਂ ਸੋਚ ਸਮਝ ਕੇ ਬੋਲਣਾ ਚਾਹੀਦਾ ਆ। ਹੁਣ ਪਰਚਾ ਹੋ ਗਿਆ ਆ, ਬੂਟਾ ਸਿੰਘ ਜੀ ਦੇ ਭਾਂਜੇ ਨੇ ਪਰਚਾ ਕਰਵਾਇਆ। ਤੋ ਮੇਰੇ ਕਹਿਣ ਦਾ ਮਤਲਬ ਹੈ ਕਿ ਜਾਤ ਦੇ ਆਧਾਰ ਤੇ, ਰੰਗ ਦੇ ਆਧਾਰ ਤੇ ਸਾਡੇ ਨਾਲ ਵਿਤਕਰੇ ਜਿਹੜੇ ਆ ਹੁੰਦੇ ਆਏ ਆ। ਮੈਂ ਤੁਹਾਨੂੰ ਆਪ ਸੱਚੀ ਗੱਲ ਦੱਸਣ ਲੱਗਾ, ਮੈਂ ਇਹਨਾਂ ਚੀਜ਼ਾਂ ਦੇ ਉੱਤੇ ਬਹੁਤਾ ਨਹੀਂ ਕਰਦਾ। ਜੋ ਸਾਨੂੰ ਪਰਮਾਤਮਾ ਨੇ ਬਣਾਇਆ, ਅਸੀਂ ਤਾਂ ਉਹੀ ਰਹਿਣਾ। ਜੇ ਮੈਨੂੰ ਐਸਸੀ ਬਣਾਇਆ ਤਾਂ ਮੈਂ ਐਸਸੀ ਹੀ ਰਹਿਣਾ ਆ। ਤੁਹਾਨੂੰ ਪਤਾ ਹੀ ਆ ਕਿ ਮੈਂ ਇਲੈਕਸ਼ਨ ਲੜੀ ਹੈ, ਐਸਸੀ ਹੋਇਆਗਾ ਤਾਂ ਹੀ ਇਲੈਕਸ਼ਨ ਲੜੀ ਹੈ। ਤੋ ਮੈਂ ਇੱਕ ਗੱਲ ਕਹਿਣ ਲੱਗਾ ਸੀ ਤੁਹਾਨੂੰ, ਉਹ ਬੜੀ ਸੌਖੀ ਜਿਹੀ ਗੱਲ ਆ, ਉਦਾਹਰਨ ਆ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਤਕਰੀਬਨ ਚਾਰ ਤੋਂ ਪੰਜ ਵਾਰੀ ਇਹ ਫੇਸ ਕੀਤਾ ਹੈ ਕਿ ਮੇਰੇ ਮੂੰਹ ਤੇ ਹੀ, ਜਿਨ੍ਹਾਂ ਨੂੰ ਨਹੀਂ ਸੀ ਪਤਾ, ਜਦੋਂ ਤੱਕ ਮੈਂ ਇਲੈਕਸ਼ਨ ਨਹੀਂ ਸੀ ਲੜੀ, ਉਦੋਂ ਤੱਕ ਨਹੀਂ ਸੀ ਪਤਾ ਕਿ ਮੈਂ ਐਸਸੀ ਹਾਂ।
ਤੋ ਮੇਰੇ ਮੂੰਹ ਤੇ ਕਈ ਮੇਰੇ ਯਾਰ ਦੋਸਤ ਕਹਿ ਲਓ ਜਾਂ ਕੋਈ ਵੈਸੇ ਹੀ ਸੱਜਣ ਕਹਿ ਲਓ, ਕਹਿ ਜਾਂਦੇ ਹੁੰਦੇ ਸੀਗੇ ਐਸਸੀ ਭਾਈਚਾਰੇ ਵਾਸਤੇ ਗੱਲਾਂ। ਮੈਂ ਹੱਸਦਾ ਹੁੰਦਾ ਸੀ ਤੇ ਮੈਨੂੰ ਉਲਟਾ ਕਹਿੰਦੇ ਹੁੰਦੇ, "ਹੱਸਦਾ ਕਿਉਂ ਆ?" ਮੈਂ, ਜਿਹਦੇ ਸਾਹਮਣੇ ਤੁਸੀਂ ਗੱਲਾਂ ਕਰ ਰਹੇ ਹੋ, ਉਹ ਵੀ ਐਸਸੀ ਹੋਈ ਆ। ਹੱਸੋ, ਅਗਰ ਤੁਸੀਂ ਇੱਥੇ ਐਸਸੀ ਭਾਈਚਾਰੇ 'ਚ ਬੈਠੇ ਹੋ, ਅਗਰ ਕੋਈ ਗੱਲ ਕਰਦਾ ਤਾਂ ਕੋਈ ਟੈਨਸ਼ਨ ਨਾ ਲਿਆ ਕਰੋ ਵੀ ਮੈਨੂੰ ਕਿਸੇ ਨੇ ਕੋਈ ਏਦਾਂ ਕਹਿ ਤਾ ਮੇਰੀ ਜਾਤ ਬਾਰੇ। ਹੱਸੋ, ਕੋਈ ਗੱਲ ਨਹੀਂ, ਕਹਿ ਤਾ ਤਾਂ ਫਿਰ ਕੀ ਹੋਇਆ? ਜੋ ਪਰਮਾਤਮਾ ਨੇ ਜਿੰਨੇ ਸਾਨੂੰ ਜੋ ਬਣਾਇਆ ਨਾ, ਪਰਮਾਤਮਾ ਨੇ ਬਿਲਕੁਲ ਸਹੀ ਬਣਾਇਆ। ਜਾਤਾਂ ਪਾਤਾਂ ਅਗਰ ਕਹੀਏ ਕਿ ਪਰਮਾਤਮਾ ਨੇ ਬਣਾਈਆਂ, ਪਰਮਾਤਮਾ ਦੀਆਂ ਨਹੀਂ ਬਣਾਈਆਂ। ਮਤਲਬ ਇਹ ਨਹੀਂ ਵੀ ਕਿਸੇ ਨੂੰ ਮਾਰਨਾ, ਮੈਂ ਕਿਸੇ ਨੂੰ ਮਾਰਨ ਵਾਸਤੇ ਨਹੀਂ ਕਹਾਂਗਾ। ਬਦਲਾ ਬੜਾ ਸੌਖਾ ਤਰੀਕਾ ਸੀਗਾ ਵੀ ਕਦੀ ਕਾਂਗਰਸ ਆਉਂਦੀ ਨਾ ਪੰਜਾਬ 'ਚ, ਬਦਲਾ ਹੀ ਬਦਲਾ ਸੀਗਾ। ਪਰ ਅਸੀਂ ਜਿਤਾਇਆ ਕਿਹਨਾਂ ਨੂੰ? ਜਿਹੜੇ ਕਹਿੰਦੇ ਸੀ ਵੱਡਾ ਦਰਖਤ ਡਿੱਗਦਾ ਹੈ ਤੇ ਛੋਟੇ ਮੋਟੇ ਕੀੜੇ ਮਕੌੜੇ ਮਰਦੇ ਆ। ਬੜੀ ਸ਼ਾਨ ਨਾਲ ਝੰਡੇ ਚੁੱਕ ਕੇ ਜਾਂਦੇ ਰਹੇ ਕਾਂਗਰਸ ਦੀਆਂ, ਕਈ ਜਾਂਦੇ ਆ, ਹਜੇ ਵੀ ਜਾਂਦੇ ਆ। ਜਿਹੜੇ ਬੈਠੇ ਹੋਊਗੇ, ਕੋਈ ਕਾਂਗਰਸ ਦਾ ਹੋਊਗਾ, ਗੁੱਸਾ ਨਾ ਕਰਿਓ, ਸੱਚਾਈ ਹੈ ਇਹ, ਅਟਲ ਸੱਚਾਈ ਹੈ ਕਿ ਅਸੀਂ ਕਹਿ ਦਿੰਦੇ ਆ ਕਿ ਸਾਨੂੰ ਦੁੱਖ ਆ, ਪਰ ਮਾੜੀ ਸੋਚ ਵਾਲਿਆਂ ਦੀ ਨਿਸ਼ਾਨੀ ਤੁਹਾਨੂੰ ਸਾਹਮਣੇ ਦਿਖ ਗਈ ਆ, ਰਾਜੇ ਵੜਿੰਗ ਕਰਕੇ। ਇਹ ਸਾਰੇ ਹੀ ਕਾਂਗਰਸ ਦੇ ਵਿੱਚ ਜਾਂ ਦੂਜੀਆਂ ਪਾਰਟੀਆਂ, ਅਕਾਲੀ ਦਲ ਦੇ ਵਿੱਚ ਭਰੇ ਪਏ ਆ। ਤੁਹਾਡਾ ਸਾਰਿਆਂ ਦਾ ਫਾਇਦਾ ਚੁੱਕਦਾ ਆ ਕਿ ਆਪਣਾ ਫਾਇਦਾ ਨਾ ਚੁਕਾਇਆ ਕਰੋ। ਆਪਣੇ ਬੱਚਿਆਂ ਨੂੰ ਐਮਐਲਏ ਤੱਕ ਪਹੁੰਚਾਓ, ਐਮਐਲਏ ਬਣਨ ਜੋਗਾ ਬਣਾ ਦਿਓ ਉਹਨੂੰ ਵੀ ਉਹ ਵੀ ਐਮਐਲਏ ਬਣ ਸਕਦਾ। ਉਹਦੇ ਮਨ 'ਚ ਇਹ ਨਾ ਵਾ ਵੀ ਐਮਐਲਏ ਪਤਾ ਨਹੀਂ ਕੀ ਖੌਫ ਆ। ਅਗਰ ਸਰਦਾਰ ਬੂਟਾ ਸਿੰਘ ਜੀ ਇੱਕ ਗਰੀਬ ਪਰਿਵਾਰ ਚੋਂ ਉੱਠ ਕੇ ਪ੍ਰਧਾਨ ਮੰਤਰੀ ਦੇ ਲੈਵਲ ਦੇ ਮੰਤਰੀ ਬਣ ਸਕਦੇ ਇੰਡੀਆ ਦੇ ਵਿੱਚ, ਇੱਕ ਵਾਰੀ ਨਹੀਂ ਮੰਤਰੀ ਬਣੇ, ਬਹੁਤ ਰੇਲਵੇ ਮੰਤਰੀ ਵੀ ਰਹੇ ਆ, ਫਿਰ ਦੋ ਤਿੰਨ ਮੰਤਰੀ ਉਹਨਾਂ ਦੇ ਕੋਲ ਜਿਹੜੀਆਂ ਟਰਮਾਂ ਹੋ ਰਹੀਆਂ ਨੇ। ਤੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਾਨੂੰ ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਦੱਸਣੀਆਂ ਪੈਣੀਆਂ, ਔਰ ਅਗਰ ਅਸੀਂ ਇਹ ਚੀਜ਼ਾਂ ਦੱਸ ਗਏ ਤਾਂ ਅਸੀਂ ਇਸ ਜਗ੍ਹਾ ਤੇ ਨਹੀਂ ਹੋਵਾਂਗੇ ਕਿ ਜਿੱਥੋਂ ਸਾਨੂੰ ਕੋਈ ਲੁੱਟ ਸਕਦਾ। ਆਪਾਂ ਲੁਟਾਉਂਦੇ ਰਹੇ ਆ, ਸਾਨੂੰ ਲੁੱਟਣ ਵਾਲੇ ਬੈਠੇ ਰਹੇ ਆ। ਅੱਜ ਸਾਡੇ ਕੋਲ ਮੌਕਾ ਆਇਆ, ਔਰ ਮੈਂ ਇਸ ਗੱਲ ਦਾ ਪਹਿਲਾਂ ਵੀ ਤੁਹਾਡੇ ਨਾਲ ਜ਼ਿਕਰ ਕਰ ਚੁੱਕਾ, ਥੋੜ੍ਹਾ ਬਹੁਤਾ ਗੁੱਸਾ ਵੀ ਜਿਹੜਾ ਘਟਾ ਦਈਏ, ਜਿਹੜੀਆਂ ਲੜਾਈਆਂ ਦਾ ਕਾਰਨ ਆ ਪਿੰਡਾਂ ਦੇ ਵਿੱਚ, ਉਹ ਵੀ ਘਟਾ ਦਈਏ।
ਸਰ, ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ, ਇਹ ਕਿਸ ਸੰਬੰਧ ਵਿੱਚ?
ਪਹਿਲਾਂ ਤਾਂ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਤਿ ਸ੍ਰੀ ਅਕਾਲ ਕਹਿਣਾ। ਔਰ ਅੱਜ ਦਾ ਜਿਹੜਾ ਮੇਨ ਮਕਸਦ ਸਾਡਾ ਉਹ ਇਹ ਹੈ ਕਿ ਜੋ ਸਾਡੀ ਸੁਸਾਇਟੀ ਦੇ ਵਿੱਚ ਨਸ਼ਾ ਆ ਉਹਨੂੰ ਕਿਵੇਂ ਖਤਮ ਕਰਨਾ ਆ। ਔਰ ਸਾਡਾ ਜੋ ਚੱਲ ਰਹੀ ਆ ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਅਸੀਂ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਪਹਿਲਾਂ ਪ੍ਰੋਗਰਾਮ ਕੀਤੇ ਔਰ ਮੈਂ ਖੁਦ ਤਕਰੀਬਨ 98 ਪਿੰਡ ਜਿਹੜੇ ਆ ਉਹ ਵਿਜ਼ਿਟ ਕੀਤੇ ਇੱਕ ਫੇਸ ਦੇ ਵਿੱਚ। ਇਸ ਤੋਂ ਪਹਿਲਾਂ ਫਿਰ ਪਹਿਲਾਂ ਵੀ 50 ਪਿੰਡ ਫੇਸ ਗਿਆ ਸੀਗਾ ਔਰ ਸਾਰਿਆਂ ਨੂੰ ਇੱਕੋ ਗੱਲ ਕਹੀ ਆ ਕਿ ਨਸ਼ਾ ਇਸ ਤਰੀਕੇ ਨਾਲ ਖਤਮ ਹੋ ਸਕਦਾ ਹੈ। ਪਹਿਲੀ ਤਾਂ ਗੱਲ, ਜੇ ਨਸ਼ੇ ਦਾ ਕਿਸੇ ਤੇ FIR ਦਰਜ ਹੋ ਜਾਂਦੀ, ਉਹਦੀ ਜ਼ਮਾਨਤ ਨਾ ਦਿਓ। ਔਰ ਉਹਦੇ ਵਾਸਤੇ ਸਾਡੇ ਜਿੰਨੇ ਵੀ ਸਰਪੰਚ ਸਾਹਿਬਾਨ ਆ, ਉਹਨਾਂ ਦੀ ਸ਼ਮੂਲੀਅਤ ਔਰ ਮੈਂਬਰ ਸਾਹਿਬਾਨ ਜਾਂ ਨੰਬਰਦਾਰ ਸਾਹਿਬਾਨ, ਉਹਨਾਂ ਦੀ ਸ਼ਮੂਲੀਅਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹ ਆਇਡੈਂਟੀਫਿਕੇਟ ਕਰਦੇ ਆ, ਆਇਡੈਂਟੀਫਾਈ ਕਰਦੇ ਆ ਤੋਂ ਫਿਰ ਅਗਰ ਬੰਦੇ ਨੂੰ ਜ਼ਮਾਨਤ ਮਿਲਦੀ ਆ। ਔਰ ਮੈਂ ਸਾਰਿਆਂ ਨੂੰ ਉਸੇ ਸਿਲਸਿਲੇ 'ਚ ਹੀ ਅੱਜ ਜਿਹੜਾ ਸਾਡਾ ਇਹ ਪ੍ਰੋਗਰਾਮ ਸੀ ਤਾਂ ਕਿ ਅਸੀਂ ਜਿਹੜੇ ਨਸ਼ੇ ਆ ਉਹ ਖਤਮ ਕਰ ਸਕੀਏ।
ਇਹ ਸਰ ਬਲਾਕ ਪੱਧਰੀ ਪ੍ਰੋਗਰਾਮ, ਬਲਾਕ ਪੱਧਰੀ ਪ੍ਰੋਗਰਾਮ ਹੀ ਕਿ ਜਾਂ?
ਹਾਂਜੀ, ਇਹ ਬਲਾਕ ਪੱਧਰੀ ਪ੍ਰੋਗਰਾਮ ਨੇ ਔਰ ਇਹਦੇ ਤਹਿਤ ਕੱਲ੍ਹ ਵੀ ਚੱਲਿਆ ਸੀਗਾ ਪ੍ਰੋਗਰਾਮ, ਅੱਜ ਵੀ ਚੱਲ ਰਿਹਾ ਹੈ ਔਰ ਅਗਰ ਸਾਨੂੰ ਹੋਰ ਜ਼ਰੂਰਤ ਪਈ ਤਾਂ ਅਸੀਂ ਵੱਖ-ਵੱਖ ਜਿਹੜੇ ਆ ਪਿੰਡਾਂ ਦੇ ਵਿੱਚ ਪ੍ਰੋਗਰਾਮ ਹੋਰ ਕਰਾਂਗੇ। ਠੀਕ ਹੈ।